ਆਲਾ ਜੀ ਨੇ ਬਹੁਤ ਅੱਛਾ ਇੱਕ ਮੁੱਦਾ ਚੁੱਕਿਆ ਨਸ਼ਾ ਦਾ ਮੁੱਦਾ ਆਪਣੇ ਸਾਰੇ ਨੌਜਵਾਨ ਨਸ਼ਾ ਦੇ ਕਰਕੇ ਮਰਦੇ ਪਏ ਆ ਜੀ ਹੁਣ ਮੇਰੀ ਇੱਕ ਸਵਾਲ ਦਾ ਜਵਾਬ ਤੁਸੀਂ ਚਾਹਦੇ ਹੋ ਕਿ ਪੰਜਾਬ ਦਾ ਨਾਮ ਨਸ਼ਾ ਦੀ ਤਫਤੀ ਹੋਏ ਹਾਂ ਜਾਂ ਨਾ ਹਾਂ ਮਾ ਜੀ ਤੁਸੀਂ ਆਹ ਕਹਿਣਾ ਚਾਹਦੇ ਹੋ ਕਿ ਪੰਜਾਬ ਨਸ਼ਾ ਮੁਕਤ ਹੋਏ ਹਾਂ ਜਾਂ ਨਾ ਹਾਂ ਹਾਂ ਜਾਂ ਨਾ ਤਾਂ ਕੌਣ ਕੁ ਜੀ ਦੀ ਅੰਜਕਾਣਾ ਕਹੂਗਾ ਹੋ ਪੰਜਾਬ ਨਸ਼ਾ ਕਰ ਨਹੀਂ ਆਪਾਂ ਨੂੰ ਤੁਹਾਡੇ ਆਪ ਦਾ ਇੱਥੇ ਕਰੋ ਲੈਣਗੇ ਤੁਸੀਂ ਇਹਦਾ ਖੁਦ ਇੱਕ 파ਟ ਹੋ ਜੇ ਤੁਹਾਡਾ ਮਨ ਹੋਏ ਫੇਰੀ ਪੰਜਾਬ ਦਾ ਨਕਸ਼ਾ ਖਤਮ ਹੋਗਾ ਨਾ ਨਹੀਂ ਹੋਗਾ ਧੰਨਵਾਦ ਮੈਂ ਬਸ ਇਹੀ ਕਹਿਣਾ ਚਾਹੁੰਦਾ ਮੇਰੀ ਗਾਥੀ ਪਹਿਲੇ ਮਾਸਤੇ ਮੈਂ ਕੁਝ ਨਹੀਂ ਬੰਨਾਂਗਾ

<laughs> आपन कुछ भी सीख जान जीता ना कुंगा, नहीं दा। दा नहीं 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 नह